ਕਪੂਰਥਲਾ ਦੇ ਅਧੀਨ ਪੈਂਦੇ ਪਿੰਡ ਨਵਾਂ ਪਿੰਡ ਭੱਠੇ ਹਰ ਇੱਕ ਆਏ ਦਿਨ ਨਸ਼ਿਆਂ ਨਾਲ ਹੋ ਰਹੀਆਂ ਮੌਤਾਂ ਨੂੰ ਦੇਖਦਿਆਂ ਪਿੰਡ ਦੇ ਸਰਪੰਚ ਸੁਖਵਿੰਦਰ ਸਿੰਘ ਸੋਢੀ ਅਤੇ ਸਾਰੇ ਮੈਂਬਰ ਪੰਚਾਇਤ ਅਤੇ ਪਿੰਡ ਦੇ ਹੋਰ ਮੋਹਤਬਰ ਬੰਦਿਆਂ ਨੇ ਨਸ਼ਾ ਵੇਚਣ ਵਾਲਿਆਂ ਦੇ ਘਰ ਘਰ ਜਾ ਕੇ ਉਹਨਾਂ ਨੂੰ ਦਿੱਤੀ ਸਖਤ ਚੇਤਾਵਨੀ। ਗੱਲਬਾਤ ਕਰਦਿਆਂ ਸਰਪੰਚ ਸੁਖਵਿੰਦਰ ਸਿੰਘ ਨੇ ਕਿਹਾ, ਹੁਣ ਕਿਸੇ ਨਸ਼ਾ ਤਸਕਰ ਨੇ ਨਸ਼ਾ ਵੇਚਿਆ ਤਾਂ ਉਸ ਦੇ ਘਰ ਤੇ ਚੱਲੇਗਾ ਪੰਜਾਬ ਸਰਕਾਰ ਦਾ ਪੀਲਾ ਪੰਜਾ। ਕਪੂਰਥਲਾ ਤੋਂ ਪੱਤਰਕਾਰ ਸਿੰਘ ਦੀ ਰਿਪੋਰਟ।
ਸਰਪੰਚ ਸਾਹਿਬ, ਅੱਜ ਜੋ ਨਸ਼ਾ ਤਸਕਰਾਂ ਦੇ ਘਰੋਂ ਘਰੀ ਜਾ ਕੇ ਕੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹਦੇ?
ਦੇਖੋ ਜੀ, ਅਸੀਂ ਪਿੰਡ ਵਾਸੀਆਂ ਨੇ ਸਾਰਿਆਂ ਨੇ ਗੁਰਦੁਆਰਾ ਸਾਹਿਬ ਇਕੱਠੇ ਹੋ ਕੇ ਮੀਟਿੰਗ ਕੀਤੀ, ਇੱਕ ਵੱਡਾ ਉਪਰਾਲਾ ਕੀਤਾ, ਜਿਹਦੇ ਵਿੱਚ ਕਿ ਤਕਰੀਬਨ ਪਚੱਤਰ ਪਰਸੈਂਟ ਪਿੰਡਾਂ ਦੇ ਪਿੰਡ ਦੇ ਲੋਕ ਆਏ। ਅਸੀਂ ਕਿ ਜਿੱਦਾਂ ਆਹ ਪੰਜਾਬ ਗੌਰਮੈਂਟ ਸਰਕਾਰ ਨੇ ਦੇਖੋ ਨਸ਼ੇ ਦੇ ਵਿਰੋਧ 'ਚ ਇੱਕ ਅ, ਮੁਹਿੰਮ ਚਲਾਈ ਹੋਈ ਆ, ਇਸੇ ਤਰ੍ਹਾਂ ਹੀ ਸਾਡੇ ਵੀ ਪਿੰਡ ਦੇ ਵਿੱਚ ਨਾ ਬਹੁਤ ਵੱਡਾ ਨਸ਼ੇ ਦਾ ਇੱਕ ਕੋਹੜ ਹੈਗਾ ਵਾ, ਜਿਹਦੇ ਸਬੰਧ ਦੇ ਵਿੱਚ ਸਾਡੀ ਪੂਰੀ ਪੰਚਾਇਤ ਔਰ ਪਿੰਡ ਦੇ ਜ਼ਿੰਮੇਵਾਰ ਸਾਥੀ ਸਾਰਿਆਂ ਨੇ ਵੱਡਾ ਸਹਿਯੋਗ ਲਿਆ। ਅਸੀਂ ਜਿਹੜੇ ਜਿਹੜੇ ਸਾਡੇ ਪਿੰਡ ਦੇ ਨਸ਼ਾ ਤਸਕਰ ਹੈਗੇ ਨੇ, ਉਹਨਾਂ ਦੇ ਇਕੱਲੇ ਇਕੱਲੇ ਦੇ ਘਰ ਜਾ ਕੇ ਤੇ ਉਹਨਾਂ ਨੂੰ, ਚਲੋ ਅੱਜ ਪਹਿਲੇ ਦਿਨ ਤਾਂ ਅਸੀਂ ਰਿਕੁਐਸਟ ਹੀ ਕੀਤੀ ਆ ਵੀ ਮਿੱਤਰੋ ਛੱਡ ਦਿਓ ਇਹ ਕੰਮ, ਬਹੁਤ ਬੁਰਾ ਹਾਲ ਸਾਡੇ ਪਿੰਡ ਦਾ ਹੋ ਰਿਹਾ ਵਾ, ਛੱਡ ਦਿਓ। ਅਗਰ ਜੇ ਤੁਸੀਂ ਬਿਲਕੁਲ ਸਾਡੀ ਇਹ ਭਲਮਾਨਸੀ ਦਾ ਨਜਾਇਜ਼ ਫਾਇਦਾ ਉਠਾਓਗੇ ਤੇ ਫਿਰ ਜਿੱਦਾਂ ਸਰਕਾਰ ਨੇ ਦੇਖੋ ਪੀਲੇ ਪੰਜੇ ਦਾ ਇੱਕ ਅ, ਉਪਰਾਲਾ ਕੀਤਾ ਵਾ, ਫਿਰ ਇਸੇ ਤਰ੍ਹਾਂ ਹੀ ਅਸੀਂ ਵੀ ਪਿੰਡ ਦੇ ਵਿੱਚ ਸਰਕਾਰ ਦੀਆਂ ਹਦਾਇਤਾਂ ਮੁਤਾਬਿਕ ਪੀਲਾ ਪੰਜੇ ਦੀ ਵੀ ਮੰਗ ਕਰਾਂਗੇ।